ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਕੰਧਾਂ ਕੌਲਿਆਂ 'ਤੇ ਪੇਂਟਿੰਗਾਂ ਬਣਾਉਣ ਦੀ ਮੇਰੀ, ਉਦੋਂ ਬਾਅਦ ਇਹ ਮੇਰੇ ਜਿਹੜੇ ਕੰਧਾਂ ਕੌਲਿਆਂ 'ਤੇ ਲਕੀਰਾਂ ਮਾਰੀ ਤੇ ਮੇਰਾ ਕਰਮ ਬਣ ਗਈਆਂ। ਮੈਂ ਇੰਡੀਆ ਦੇ ਵਿੱਚੋਂ ਗੋਲਡ ਮੈਡਲ ਆ। ਪੋਰਟਰੇਟ, ਲੈਂਡਸਕੇਪ, 5000 ਤੋਂ ਵੱਧ ਮੈਂ ਪੇਂਟਿੰਗਾਂ ਬਣਾਈਆਂ ਨੇ। ਆਇਲ ਕਲਰ, ਵਾਟਰ ਕਲਰ ਮੈਂ ਸਿੱਖਿਆ ਨਹੀਂ ਕਿਤੋਂ ਵੀ।
ਰੱਬ ਨੇ ਇਹ ਚੀਜ਼ ਲਿਖੀ ਸੀ, ਚਿੱਤਰਕਾਰੀ ਲਿਖੀ ਸੀ, ਤੁਸੀਂ ਚਿੱਤਰਕਾਰੀ ਦੇ ਵਿੱਚ ਤੁਹਾਨੂੰ ਗੋਲਡ ਮਿਲਿਆ।
ਮੈਂ ਇਹ ਜਦੋਂ ਇਹਨੇ ਇੰਨੇ ਇਨਾਮ ਜਿੱਤੇ ਨੇ ਮੈਂ ਇਸ ਪੇਂਟਿੰਗਾਂ ਦੇ ਵਿੱਚੋਂ, ਤਾਂ ਫਿਰ ਮੈਨੂੰ ਜਿਹੜਾ ਚਿੱਤਰਕਾਰ ਨਾਂ ਪਿੱਛੇ ਲਾਉਣਾ ਪਿਆ ਅਤੇ ਉਦੋਂ ਬਾਅਦ ਇਹਨੂੰ ਮੈਂ ਹਟਾ ਨਾ ਸਕਿਆ, ਕਿਉਂਕਿ ਇਹਦਾ ਆਪਦੇ ਆਪ 'ਚ ਮੇਰੇ ਨਾਲ ਜੁੜ ਗਿਆ। ਸਕੂਲ ਤੋਂ ਨਾਟਕ ਕਰਦੇ ਹੁੰਦੇ ਸੀ। ਫਿਰ ਕਾਲਜ ਦੇ ਵਿੱਚ ਮੈਂ ਪਹਿਲਾ ਆਪਦਾ ਲਿਖਿਆ ਨਾਟਕ ਖੇਡਿਆ ਸੀਗਾ, ਜਿਹਦੇ 'ਚ ਅਸੀਂ ਸੱਤ ਜਾਣੇ ਸੀਗੇ, ਸੱਤੇ ਗੰਜੇ ਹੁੰਦੇ ਆ। ਉਹ ਆਦਿ ਮਨੁੱਖ ਤੋਂ, ਯਾਨੀ ਕਿ ਵੀ ਜਦੋਂ ਮਨੁੱਖ ਸ਼ੁਰੂ ਹੋਇਆ ਅਤੇ ਉਦੋਂ ਲੈ ਕੇ ਕੰਪਿਊਟਰ ਯੁੱਗ ਤੱਕ ਉਹ ਕਹਾਣੀ ਸੀ। ਨਵਾਂ ਥੀਮ ਸੀਗਾ। ਅਸੀਂ ਸੱਤ ਜਣਿਆਂ ਨੇ BA ਤੱਕ ਜਦ ਤੱਕ ਉਹ ਨਾਟਕ ਕਰਿਆ, ਹਰ ਸਾਲ ਉਹਨੂੰ ਚੇਂਜ ਕਰਦੇ ਅਤੇ ਅਸੀਂ ਮਸ਼ੀਨ ਹੀ ਲਵਾ ਕੇ ਰੱਖੀ ਆ 7 ਸਾਲ, ਕਿਉਂਕਿ ਜੋ ਅੱਜ ਸਮੇਂ ਨੂੰ ਜ਼ਰੂਰਤ ਹੈ, ਜੋ ਅੱਜ ਜ਼ਰੂਰਤ ਹੈ, ਉਹ ਮੈਂ ਉਹ ਲੋਕਾਂ ਦੀ ਨਬਜ਼ ਫੜੀ ਹੋਈ ਹੈ। ਕੈਨੇਡਾ ਜਾਂਦਾ, ਕੈਨੇਡਾ ਵਾਲਿਆਂ ਦੀ ਉਹ ਸਿਸਟਮ ਦੇ ਬੜਾ ਖਿਲਾਫ ਨੇ ਆਪਣੇ ਦੇ, ਤਾਂ ਉਹ ਆਪਣੇ ਸਿਸਟਮ ਦੇ ਖਿਲਾਫ ਨਾਟਕ ਹੁੰਦਾ ਹੈ। ਅਤੇ ਔਰ ਯਕੀਨ ਮੰਨਿਓ, ਜਿੰਨੇ ਵੀ ਸ਼ੋਅ ਹੋਏ ਨੇ ਸੋਲਡ ਆਊਟ ਹੋਏ ਨੇ। ਔਰ ਸੋਲਡ ਆਊਟ ਕਿਉਂ ਹੋਏ ਨੇ? ਸਿੰਗਰਾਂ ਨੂੰ ਤਾਂ ਮੰਡੀਰ ਜਾਂਦੀ ਆ ਦੇਖਣ, ਫੈਮਲੀਆਂ ਨਹੀਂ ਜਾਂਦੀਆਂ। ਸਾਡੇ ਤਿੰਨ ਪੀੜ੍ਹੀਆਂ ਦੇਖਣ ਆਉਂਦੇ ਨੇ, ਦਾਦਾ, ਉਹਦਾ ਮੁੰਡਾ, ਉਹਦੇ ਬੱਚੇ। ਜਿਹਨੇ ਥੀਏਟਰ ਕੀਤਾ ਹੋਇਆ, ਉਹ ਫਿਲਮ ਦੇ ਵਿੱਚ ਕਦੇ ਮਾਰ ਨਹੀਂ ਹੋਊਗਾ। ਤੁਸੀਂ ਦੇਖ ਲਓ, NSD ਦੇ ਕਲਾਕਾਰ ਨੇ, Siddiqui ਸਾਹਿਬ, ਹੋਰ ਬਹੁਤ ਸਾਰੇ ਨੇ, ਹਾਂ, ਨਸੀਰੁਦੀਨ ਸ਼ਾਹ, ਉਹ ਸਿੱਖ ਕੇ ਆਏ ਨੇ ਬਰੀਕੀਆਂ।
NSD। ਅਨੁਪਮ ਖੇਰ ਜੀ,
ਉਹਨਾਂ ਵਰਗੇ ਐਕਟ ਕਈ ਤਾਂ ਚਲੋ ਸ਼ੌਂਕ ਹੁੰਦਾ ਹੈ ਨਾ, ਪਰ ਅਸੀਂ ਨੇ ਨਾ, ਮੈਂ ਸਿੱਖਣ ਵਾਸਤੇ ਆਪਦਾ, ਮੇਰੀ ਇੰਨੀ ਆਰਟ ਗੈਲਰੀ ਚੱਲਦੀ ਸੀ, ਮੈਂ ਆਖਿਆ ਵੀ ਸਿੱਖਣਾ ਬਹੁਤ ਜ਼ਰੂਰੀ ਹੈ। ਮੈਂ ਗੁਰਸ਼ਰਨ ਭਾਜੀ ਦੇ ਨਾਲ 4 ਸਾਲ ਲਗਾਤਾਰ ਲਾਏ। ਮੈਨੂੰ ਪਿੰਡਾਂ ਦੇ ਥੀਏਟਰ ਦਾ ਪਤਾ ਲੱਗਿਆ ਵੀ ਪਿੰਡਾਂ ਵਿੱਚ ਲੋਕ ਕੀ ਪਸੰਦ ਕਰਦੇ ਨੇ। ਚਾਹੇ ਤੁਸੀਂ ਕਿਤੇ ਵੀ ਚਲੇ ਜਾਓ, ਇੰਟਰਟੇਨਮੈਂਟ ਤਾਂ ਹਰੇਕ ਪਸੰਦ ਕਰਦਾ ਹੈ। ਠੀਕ ਹੈ ਨਾ? ਹੁਣ ਮੈਂ ਨਾਟਕ ਦੇ ਵਿੱਚ ਹਰੇਕ ਦੇ ਵਿੱਚ ਲਾਸਟ 'ਤੇ ਮੈਸੇਜ ਹੁੰਦਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਜੀ। ਮੈਂ ਕੌਸ਼ਲ ਗੌਤਮ। ਅੱਜ ਸਾਡੇ ਨਾਲ ਮੌਜੂਦ ਨੇ ਗੁਰਚੇਤ ਚਿੱਤਰਕਾਰ, ਜਿਨ੍ਹਾਂ ਦੇ ਨਾਮ ਦੇ ਵਿੱਚ ਹੀ ਚਿੱਤਰਕਾਰੀ ਆ। ਲੋਕਾਂ ਦੇ ਮੁੱਖ ਤੇ ਮੁਸਕਾਨ ਲੈ ਕੇ ਆਉਣ ਵਾਲੇ ਗੁਰਚੇਤ ਚਿੱਤਰਕਾਰ। ਅੱਜ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਦੇਖਦੇ ਹਾਂ ਉਹਨਾਂ ਦੀ ਫਿਲਮ ਆ ਰਹੀ ਆ ਹਾਂਜੀ ਕੌਣ। ਕੁਝ ਸਵਾਲ ਜਵਾਬ ਕਰਦੇ ਹਾਂ, ਦੇਖਦੇ ਹਾਂ ਭਾਜੀ ਨਾਲ ਕਿਹੋ ਜਿਹੀ ਆਪਣੀ ਵਾਰਤਾਲਾਪ ਰਹਿੰਦੀ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਤੁਹਾਡੇ ਨਾਮ ਦੇ ਵਿੱਚ ਬੜੀ ਇੱਕ ਨਾ ਅਨੋਖੀ ਚੀਜ਼ ਆ, ਚਿੱਤਰਕਾਰ। ਤੁਸੀਂ ਜਿਵੇਂ ਕਮੇਡੀ ਕਰਕੇ ਲੋਕਾਂ ਦੇ ਨਾ ਮੁੱਖ ਤੇ ਖੁਸ਼ੀ ਹਮੇਸ਼ਾ ਲੈ ਕੇ ਆਉਂਦੇ ਆ, ਤੁਹਾਡਾ ਫੇਸ ਦੇਖ ਕੇ ਨਾ ਲੋਕ ਹਮੇਸ਼ਾ ਖੁਸ਼ ਹੋ ਜਾਂਦੇ ਆ। ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਇਹ ਬਾਈ ਗੋਡ ਗ੍ਰੇਸ ਇਹ ਨਾਮ ਮਿਲਿਆ, ਤੁਸੀਂ ਇਸ ਨਾਮ ਨੂੰ ਬਣਾਇਆ, ਇਹਦਾ ਪਿਛਲਾ ਸਫ਼ਰ ਕਿੰਨਾ ਲੰਬਾ ਆ?
ਇਹ ਸਫ਼ਰ ਸ਼ੁਰੂ ਤੋਂ ਮੇਰੇ ਨਾਲ ਜੁੜਿਆ। ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਕੰਧਾਂ ਕੌਲਿਆਂ 'ਤੇ ਪੇਂਟਿੰਗਾਂ ਬਣਾਉਣ ਦੀ ਮੇਰੀ, ਉਦੋਂ ਬਾਅਦ ਇਹ ਮੇਰੇ ਜਿਹੜੇ ਕੰਧਾਂ ਕੌਲਿਆਂ 'ਤੇ ਲਕੀਰਾਂ ਮਾਰੀ ਤੇ ਮੇਰਾ ਕਰਮ ਬਣ ਗਈਆਂ। ਮੈਂ ਇੰਡੀਆ ਦੇ ਵਿੱਚੋਂ ਗੋਲਡ ਮੈਡਲ ਆ।
ਜੀ।
ਪੋਰਟਰੇਟ, ਲੈਂਡਸਕੇਪ, 5000 ਤੋਂ ਵੱਧ ਮੈਂ ਪੇਂਟਿੰਗਾਂ ਬਣਾਈਆਂ ਨੇ।
ਤੇ ਆਇਲ ਕਲਰ, ਵਾਟਰ ਕਲਰ, ਤੇ ਮੈਂ ਸਿੱਖਿਆ ਨਹੀਂ ਕਿਤੋਂ ਵੀ, ਬਸ ਇਹ ਸ਼ੁਰੂ ਤੋਂ ਹੀ ਕਹਿੰਦੇ ਹੁੰਦੇ ਨੇ।
ਰੱਬ ਨੇ ਇਹ ਚੀਜ਼ ਲਿਖੀ ਸੀ, ਚਿੱਤਰਕਾਰੀ ਲਿਖੀ ਸੀ, ਤੁਸੀਂ ਚਿੱਤਰਕਾਰੀ ਦੇ ਵਿੱਚ ਤੁਹਾਨੂੰ ਗੋਲਡ ਮਿਲਿਆ।
ਮੈਂ ਇਹ ਜਦੋਂ ਇਹਨੇ ਇੰਨੇ ਇਨਾਮ ਜਿੱਤੇ ਨੇ ਮੈਂ ਇਸ ਪੇਂਟਿੰਗਾਂ ਦੇ ਵਿੱਚੋਂ, ਤਾਂ ਫਿਰ ਮੈਨੂੰ ਜਿਹੜਾ ਚਿੱਤਰਕਾਰ ਨਾਂ ਪਿੱਛੇ ਲਾਉਣਾ ਪਿਆ ਤੇ ਉਦੋਂ ਬਾਅਦ ਇਹਨੂੰ ਮੈਂ ਹਟਾ ਨਾ ਸਕਿਆ, ਕਿਉਂਕਿ ਇਹਦਾ ਆਪਦੇ ਆਪ 'ਚ ਮੇਰੇ ਨਾਲ ਜੁੜ ਗਿਆ।
ਜਿਹੜਾ ਤੁਹਾਡਾ ਇਹ ਕਮੇਡੀ ਦੇ ਨਾਲ, ਰੰਗਮੰਚ ਦੇ ਨਾਲ ਜਿਹੜਾ ਸਫ਼ਰ ਆ, ਇਹ ਕਿਹੜੇ ਦਸ਼ਕ 'ਚ ਸ਼ੁਰੂ ਹੋਇਆ?
ਇਹ ਸਕੂਲ ਟਾਈਮ ਤੋਂ ਹੀ ਹੋ ਗਿਆ ਸੀ। ਸਕੂਲ ਤੋਂ ਨਾਟਕ ਕਰਦੇ ਹੁੰਦੇ ਸੀ। ਫਿਰ ਕਾਲਜ ਦੇ ਵਿੱਚ ਮੈਂ ਪਹਿਲਾਂ ਆਪਦਾ ਲਿਖਿਆ ਨਾਟਕ ਖੇਡਿਆ ਸੀਗਾ, ਜਿਹਦੇ 'ਚ ਅਸੀਂ ਸੱਤ ਜਾਣੇ ਸੀਗੇ, ਸੱਤੇ ਗੰਜੇ ਹੁੰਦੇ ਆ। ਉਹ ਆਦਿ ਮਨੁੱਖ ਤੋਂ, ਯਾਨੀ ਕਿ ਵੀ ਜਦੋਂ ਮਨੁੱਖ ਸ਼ੁਰੂ ਹੋਇਆ ਤੇ ਉਦੋਂ ਲੈ ਕੇ ਕੰਪਿਊਟਰ ਯੁੱਗ ਤੱਕ ਉਹ ਕਹਾਣੀ ਸੀ। ਨਵਾਂ ਥੀਮ ਸੀਗਾ। ਅਸੀਂ ਸੱਤ ਜਣਿਆਂ ਨੇ BA ਤੱਕ ਜਦ ਤੱਕ ਉਹ ਨਾਟਕ ਕਰਿਆ, ਹਰ ਸਾਲ ਉਹਨੂੰ ਚੇਂਜ ਕਰਦੇ, ਤੇ ਅਸੀਂ ਮਸ਼ੀਨ ਹੀ ਲਵਾ ਕੇ ਰੱਖੀ ਆ 7 ਸਾਲ। ਤੇ ਉਦੋਂ ਬਾਅਦ ਪਿੰਡ ਆਪਣੀ ਟੀਮ ਮੰਡਲੀ ਬਣਾਈ। ਟੀਮ ਨਾਲ ਮੈਂ ਬੜੇ ਸ਼ੋਅ ਲਾਏ ਨੇ ਪੰਜਾਬੀ ਅਕੈਡਮੀ, ਦਿੱਲੀ, ਪੂਰੇ ਪੰਜਾਬ 'ਚ। ਮੈਂ ਕਹਿੰਦੇ ਨੇ ਨਾ ਸਾਰੇ ਵੀ ਥੀਏਟਰ ਰੋਟੀ ਨਹੀਂ ਦਿੰਦਾ, ਤੁਹਾਡੇ 'ਚ ਥੀਏਟਰ ਵਿੱਚ ਐਂਟਰਟੇਨਮੈਂਟ ਹੋਵੇ, ਕਿਉਂਕਿ ਉਹੀ ਪੁਰਾਣੇ ਨਾਟਕ ਆਪਾਂ ਪੁਰਾਣੇ ਚੱਕ ਚੱਕ ਕੇ ਕਰੀ ਜਾਂਦੇ, ਸਮੇਂ ਦੇ ਨਾਲ ਦਾ ਆਪਾਂ ਕੁਛ ਨਹੀਂ ਕਰਦੇ, ਕਿਉਂਕਿ ਜੋ ਅੱਜ ਸਮੇਂ ਨੂੰ ਜ਼ਰੂਰਤ ਹੈ, ਜੋ ਅੱਜ ਜ਼ਰੂਰਤ ਹੈ, ਉਹ ਮੈਂ ਉਹ ਲੋਕਾਂ ਦੀ ਨਬਜ਼ ਫੜੀ ਹੋਈ ਹੈ। ਕੈਨੇਡਾ ਜਾਂਦਾ, ਕੈਨੇਡਾ ਵਾਲਿਆਂ ਦੀ ਉਹ ਸਿਸਟਮ ਦੇ ਬੜਾ ਖਿਲਾਫ ਨੇ ਆਪਣੇ ਦੇ, ਤਾਂ ਉਹ ਆਪਣੇ ਸਿਸਟਮ ਦੇ ਖਿਲਾਫ ਨਾਟਕ ਹੁੰਦਾ ਹੈ। ਤੇ ਔਰ ਯਕੀਨ ਮੰਨਿਓ, ਜਿੰਨੇ ਵੀ ਸ਼ੋਅ ਹੋਏ ਨੇ ਸੋਲਡ ਆਊਟ ਹੋਏ ਨੇ। ਔਰ ਸੋਲਡ ਆਊਟ ਕਿਉਂ ਹੋਏ ਨੇ? ਸਿੰਗਰਾਂ ਨੂੰ ਤਾਂ ਮੰਡੀਰ ਜਾਂਦੀ ਆ ਦੇਖਣ, ਫੈਮਲੀਆਂ ਨਹੀਂ ਜਾਂਦੀਆਂ। ਸਾਡੇ ਤਿੰਨ ਪੀੜ੍ਹੀਆਂ ਦੇਖਣ ਆਉਂਦੇ ਨੇ, ਦਾਦਾ, ਉਹਦਾ ਮੁੰਡਾ, ਉਹਦੇ ਬੱਚੇ, ਪੋਤੇ ਉਹਦੇ। ਯਾਨੀ ਕਿ ਵੀ ਸਾਰੇ ਜਿੰਨੇ ਵੀ ਨੇ ਥੀਏਟਰ ਵਾਲੇ, ਸਾਰੇ ਹਜ਼ਾਰ ਹਜ਼ਾਰ, 5-500 ਰੁਪਿਆ ਇੰਨੇ ਦਿਨ ਰਿਹਰਸਲ ਕਰਾ ਕੇ ਨਾਟਕ ਦਾ ਦਿੰਦੇ ਨੇ। ਮੈਂ ਪਹਿਲਾ ਬੰਦਾ ਜਿਹੜਾ ਮੈਂ 5000 ਤੋਂ ਸ਼ੁਰੂ ਕਰਦਾ ਆਰਟਿਸਟ।
ਬਹੁਤ ਵੱਡੀ ਗੱਲ ਹੈ।
ਹਾਂ, ਮੈਂ 5000 ਤੋਂ ਸ਼ੁਰੂ ਕਰਦਾ ਔਰ ਮੈਂ ਨਾਟਕ ਦਾ ਵੀ 1.5 ਲੱਖ ਦਾ ਗੇੜ ਲੈਂਦਾ। ਔਰ ਮੈਂ ਜਿੰਨੇ ਮੈਨੂੰ ਲੱਗਦਾ ਵੀ ਮੇਰੇ ਜਿੰਨੇ ਪਲੇ ਕਿਸੇ ਨੇ ਨਹੀਂ ਕਰੇ ਹੋਣੇ। ਮੈਂ ਮਹੀਨੇ ਦੇ ਵਿੱਚ, ਜਦੋਂ ਅਸੀਂ ਠੰਡ ਜਿਹੀ ਦਾ ਮੌਸਮ ਆ ਜਾਂਦਾ, ਮਹੀਨੇ ਦੇ ਵਿੱਚ 20 ਸ਼ੋਅ ਤਾਂ ਪੱਕੇ ਹੁੰਦੇ, 20 ਦੇ ਵੀ ਕਦੇ ਕਦੇ ਤਾਂ 35 ਵੀ ਹੋ ਜਾਂਦੇ।
ਜਿਹੜਾ ਇੱਕ ਰੰਗਮੰਚ ਆ, ਇੱਕ ਆਰਟਿਸਟ ਦੀ ਜ਼ਿੰਦਗੀ 'ਚ ਕਿੰਨਾ ਕੁ ਜ਼ਿਆਦਾ ਜ਼ਰੂਰੀ ਆ? ਕਿਉਂਕਿ ਅੱਜ ਕੱਲ੍ਹ ਜਿਹੜੇ ਆਰਟਿਸਟ ਆ ਨਾ, ਗਾਇਕਾਂ ਤੋਂ ਉਹ ਇੱਧਰ ਅਦਾਕਾਰੀ ਵੱਲ ਆ ਰਹੇ ਆ। ਕੁਛ ਤਾਂ ਸਕਸੈਸਫੁਲ ਹੋ ਜਾਂਦੇ, ਕੁਛ ਨੂੰ ਲੋਕ ਐਕਸੈਪਟ ਨਹੀਂ ਕਰ ਪਾਉਂਦੇ।
ਪਰ ਜਿਹੜਾ ਥੀਏਟਰ ਵਾਲਾ ਹੈ ਨਾ, ਜਿਹਨੇ ਥੀਏਟਰ ਕੀਤਾ ਹੋਇਆ, ਉਹ ਫਿਲਮ ਦੇ ਵਿੱਚ ਕਦੇ ਮਾਰ ਨਹੀਂ ਹੋਊਗਾ। ਤੁਸੀਂ ਦੇਖ ਲਓ, NSD ਦੇ ਕਲਾਕਾਰ ਨੇ, Siddiqui ਸਾਹਿਬ, ਹੋਰ ਬਹੁਤ ਸਾਰੇ ਨੇ, ਹਾਂ, ਨਸੀਰੁਦੀਨ ਸ਼ਾਹ, ਉਹ ਸਿੱਖ ਕੇ ਆਏ ਨੇ ਬਰੀਕੀਆਂ।
NSD। ਅਨੁਪਮ ਖੇਰ ਜੀ,
ਉਹਨਾਂ ਵਰਗੇ ਕੋਈ ਤਾਂ ਚਲੋ ਸ਼ੌਂਕ ਹੁੰਦਾ ਹੈ ਨਾ, ਪਰ ਅਸੀਂ ਨੇ ਨਾ, ਮੈਂ ਸਿੱਖਣ ਵਾਸਤੇ ਆਪਦਾ, ਮੇਰੀ ਇੰਨੀ ਆਰਟ ਗੈਲਰੀ ਚੱਲਦੀ ਸੀ, ਮੈਂ ਆਖਿਆ ਵੀ ਸਿੱਖਣਾ ਬਹੁਤ ਜ਼ਰੂਰੀ ਹੈ। ਮੈਂ ਗੁਰਸ਼ਰਨ ਭਾਜੀ ਦੇ ਨਾਲ 4 ਸਾਲ ਲਗਾਤਾਰ ਲਾਏ। ਮੈਨੂੰ ਪਿੰਡਾਂ ਦੇ ਥੀਏਟਰ ਦਾ ਪਤਾ ਲੱਗਿਆ ਵੀ ਪਿੰਡਾਂ ਵਿੱਚ ਲੋਕ ਕੀ ਪਸੰਦ ਕਰਦੇ ਨੇ। ਚਾਹੇ ਤੁਸੀਂ ਕਿਤੇ ਵੀ ਚਲੇ ਜਾਓ, ਇੰਟਰਟੇਨਮੈਂਟ ਤਾਂ ਹਰੇਕ ਪਸੰਦ ਕਰਦਾ ਹੈ, ਠੀਕ ਹੈ ਨਾ? ਹੁਣ ਮੈਂ ਨਾਟਕ ਦੇ ਵਿੱਚ ਹਰੇਕ ਦੇ ਵਿੱਚ ਲਾਸਟ ਤੇ ਮੈਸੇਜ ਹੁੰਦਾ ਹੈ।
ਕਿਉਂਕਿ ਮੈਸੇਜ ਵੀ ਬਹੁਤ ਜ਼ਰੂਰੀ ਹੈ ਲੋਕਾਂ ਨੂੰ ਵੀ ਨਸ਼ਿਆਂ ਬਾਰੇ ਜਾਂ ਹੋਰ। ਹੁਣ ਸਾਡੀ ਇੱਕ ਫਿਲਮ ਆਈ ਸੀ ਫੈਮਿਲੀ ਛੜਿਆਂ ਦੀ, ਉਹ ਛੜੇ ਨਾ ਤਪੱਸਿਆ ਕਰਦੇ ਆ, ਸ਼ਿਵ ਜੀ ਨੂੰ ਥੱਲੇ ਲਾ ਲੈਂਦੇ ਆ।
ਹੂੰ
ਉਹ ਕਹਿੰਦਾ ਹਾਂਜੀ ਦੱਸੋ, ਤੇ ਕਹਿੰਦਾ ਸਾਡਾ ਵਿਆਹ ਕਿਉਂ ਨਹੀਂ ਹੁੰਦਾ?
ਹੂੰ
ਕਹਿੰਦਾ ਤੁਹਾਡਾ ਵਿਆਹ ਤਾਂ ਹੋ ਜਾਊਗਾ। ਕਹਿੰਦਾ ਤੁਹਾਡੇ ਜਿਹੜੇ ਕੁੜੀਆਂ ਸੀ ਉਹ ਤਾਂ ਜੰਮਣ ਤੋਂ ਪਹਿਲਾਂ ਮਾਰਤੇ, ਜਿਹੜੇ ਕੁੜੀਆਂ ਤੁਹਾਡੇ ਹਿੱਸੇ ਸੀ। ਕਹਿੰਦਾ ਵੀ ਭਰੂਣ ਹੱਤਿਆ ਨੂੰ ਰੋਕੋ, ਤੁਸੀਂ ਰੈਲੀਆਂ ਕੱਢੋ ਭਰੂਣ ਹੱਤਿਆ ਬਾਰੇ, ਕਹਿੰਦਾ ਫਿਰ ਤੁਹਾਡਾ ਆਪਣੇ ਆਪ ਵਿਆਹ ਹੋ ਜਾਊਗਾ। ਹੁਣ ਇਹ ਮੈਸੇਜ ਤੀ ਵੀ ਆਪਾਂ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਮਾਰੀ ਜਾਂਦੇ ਹਾਂ ਵੀ ਕੁੜੀਆਂ ਕੀ ਨਹੀਂ ਕਰ ਸਕਦੀਆਂ ਕੀ, ਹੈ ਨਾ। ਇਸ ਤਰ੍ਹਾਂ ਦਾ ਅਸੀਂ ਘੁੰਮ ਘੁਮਾ ਕੇ ਮੈਸੇਜ ਹੁੰਦਾ ਸਾਡੀ ਫਿਲਮ ਦੇ ਵਿੱਚ।
ਜਿਵੇਂ ਤੁਸੀਂ ਅਦਾਕਾਰੀ ਕਰਦੇ ਆ, ਮੁੱਖ ਤੌਰ 'ਤੇ ਤੁਹਾਡੀ ਜਿਹੜੀ ਇੱਕ ਨਾ ਫੇਸ ਐਕਸਪ੍ਰੈਸ਼ਨ ਦੀ ਜਿਹੜੀ ਮਹਾਰਤ ਆ ਤੁਹਾਡੇ ਕੋਲ, ਉਸ ਚੀਜ਼ ਨੂੰ ਲੋਕ ਬਹੁਤ ਪਸੰਦ ਕਰਦੇ ਆ।
ਹਾਂਜੀ।
ਤੁਹਾਡੇ ਦਿਮਾਗ 'ਚ ਕਦੀ ਇਹ ਚੀਜ਼ ਨਹੀਂ ਆਈ ਕਿ ਐਜ਼ ਅ ਹੀਰੋ ਜਾਂ ਕੋਈ ਹੋਰ ਰੋਲ ਐਜ਼ ਅ ਕਮੇਡੀ ਨੂੰ ਛੱਡ ਕੇ ਕਦੀ ਟਰਾਈ ਕੀਤਾ ਤੁਸੀਂ?
ਨਹੀਂ, ਮੈਂ ਤਾਂ ਨਾ ਵੈਸੇ ਮੈਂ ਐਕਟਰ ਹਾਂ, ਮੈਂ ਕਮੇਡੀਅਨ ਨਹੀਂ, ਤੇ ਕਮੇਡੀਅਨ ਤਾਂ ਮੇਰੇ ਤੇ ਉਹਦੀ ਧੱਬਾ ਲੱਗ ਗਿਆ। ਮੈਂ ਚਾਹੁੰਦਾ ਵੀ ਮੈਂ ਹਰ ਸਾਲ ਜਦੋਂ ਵੀ ਜਨਮ ਲਵਾਂ, ਮੈਂ ਕਲਾਕਾਰ ਹੀ ਬਣਾ, ਕਿਉਂਕਿ ਜਿਹੜਾ ਕਲਾਕਾਰ ਹੈ ਉਹ ਕਈ ਜ਼ਿੰਦਗੀਆਂ ਜੀ ਲੈਂਦਾ ਹੈ।
ਹੂੰ
ਅਮਲੀ ਦੀ ਬੁਢਾਪਾ ਪਹਿਲੀ ਦੇਖ ਲੈਂਦਾ ਉਹ, ਹੈ ਨਾ, ਕਦੇ ਕੁਛ ਬਣ ਜਾਂਦਾ, ਕਦੇ ਕੁਛ, ਉਹ ਜ਼ਿੰਦਗੀਆਂ ਜੀਂਦਾ ਹੁੰਦਾ। ਅਸੀਂ ਜਦੋਂ ਸਟੇਜ ਦੇ ਉੱਤੇ ਪਰਫਾਰਮੈਂਸ ਕਰਦੇ ਹਾਂ ਤਾਂ ਮੇਰੇ 'ਚ ਤੁਹਾਨੂੰ ਗੁਰਚੇਤ ਨਜ਼ਰ ਨਹੀਂ ਆਊਗਾ, ਜਿਹੜਾ ਕਰੈਕਟਰ ਕਰ ਰਿਹਾ ਮੈਂ ਉਹ ਤੁਹਾਨੂੰ ਕਰੈਕਟਰ ਨਜ਼ਰ ਆਊ।
ਹੂੰ ਕਰੈਕਟਰ ਬੋਲਦਾ ਹੁੰਦਾ ਉਹਦੇ ਵਿੱਚ।
ਹਾਂ, ਸਾਡਾ ਅਸੀਂ ਬੋਲਾਂਗੇ ਸੱਚ ਨਾਟਕ ਸੀ ਅਤੇ ਉਹਦੇ 'ਚ ਮੈਂ ਕਦੇ ਗਲੈਸਲੀਨ ਨਹੀਂ ਸੀ ਲਾਈ। ਲਾਸਟ ਉੱਤੇ ਮੁੰਡਾ ਕੈਨੇਡਾ ਛੱਡ ਕੇ ਜਾਂਦਾ ਹੁੰਦਾ, ਔਰ ਯਕੀਨ ਮੰਨਿਓ ਇੱਥੇ ਤੇ ਤੱਕ ਹੰਝੂ ਆ ਜਾਂਦੇ ਸੀ ਜਦੋਂ ਜੁੜ ਗਿਆ ਕਰੈਕਟਰ।
ਹੂੰ
ਜਦੋਂ ਉਹਦੇ ਕਰੈਕਟਰ ਵਿੱਚ ਤੁਸੀਂ ਵੜ ਗਏ ਨਾ, ਫਿਰ ਤੁਸੀਂ ਕਰੈਕਟਰ ਨਾਲ ਐਂਟਰਟੇਨਮੈਂਟ ਕਰੋਗੇ ਤਾਂ ਲੋਕ ਕਰਨਗੇ, ਜੇ ਤੁਸੀਂ ਆਪ ਕਰੋਗੇ।
ਜਿਵੇਂ ਤੁਸੀਂ ਕਰੈਕਟਰ ਦੀ ਗੱਲ ਕੀਤੀ, ਇੱਕ ਵਾਰੀ ਨਾ ਇੱਕ ਇੰਟਰਵਿਊ ਦੇ ਵਿੱਚ ਬੋਮਨ ਇਰਾਨੀ ਨੇ ਕਿਹਾ ਸੀਗਾ ਕਿ ਕਰੈਕਟਰ ਇੱਕ ਜਦੋਂ ਬੰਦਾ ਕਰੈਕਟਰ 'ਚ ਵੜ ਜਾਂਦਾ ਨਾ, ਜਿਵੇਂ ਮੰਨ ਲਓ ਕਿ ਉਹ ਬੋਮਨ ਇਰਾਨੀ ਨੇ 3 ਇਡੀਅਟ ਦੇ ਵਿੱਚ ਉਹ ਇੱਕ ਕੀਤਾ ਸੀ, ਮੋਢੇ ਉੱਪਰ ਚੱਕ ਕੇ ਉਹ ਰੋਲ ਕੀਤਾ ਸੀਗਾ।
ਹਾਂ ਹਾਂ
ਬੰਦਾ ਜਦੋਂ 21-22 ਦਿਨ ਉਸ ਚੀਜ਼ ਨੂੰ ਨਿਭਾਉਂਦਾ ਆ ਤੇ ਉਹ ਬੰਦੇ ਦੀ ਇੱਕ ਨਾ ਹੈਬਿਟ ਬਣ ਜਾਂਦੀ ਆ, ਜਾਂ ਕਹਿ ਲਓ ਕਿ ਧੌਣ ਟੇਢੀ ਰੱਖਣੀ ਜਾਂ ਉਹ ਇੱਕ ਵਾਇਰਸ ਵਾਲਾ ਰੋਲ।
ਹਾਂ, ਬਿਲਕੁਲ। ਮੈਂ ਤੁਹਾਨੂੰ ਆਪਦੀ ਉਦਾਹਰਨ ਦਿੰਦਾ, ਟੋਬਾ ਟੇਕ ਸਿੰਘ ਸੀ ਅਤੇ ਮੈਂ ਉਹ ਨਾਟਕ ਸੀ ਪਾਗਲਾਂ ਦਾ, ਮੈਂ ਪਾਗਲ ਬਣਿਆ ਹੋਇਆ ਸੀ ਉਹ 'ਚ।
ਹਾਂਜੀ। ਹੂੰ
ਮੈਨੂੰ ਲੱਗਦਾ ਵੀ ਜੇ ਮੈਂ 4-5 ਨਾਟਕ ਕਰ ਦਿੰਦਾ, ਮੈਂ ਇੰਨਾ ਖੁੱਭ ਜਾਂਦਾ ਸੀ ਉਹਦੇ 'ਚ। ਉਹ ਮੈਨੂੰ ਸਾਡੇ ਘਰਦਿਆਂ ਨੇ ਕਿਹਾ, ਕਹਿੰਦੇ ਮੁੜ ਕੇ ਨਾਟਕ ਨਹੀਂ ਕਰਨਾ। ਮੈਂ ਉਸ ਤਰ੍ਹਾਂ ਜੀ ਕਰਨ ਲੱਗ ਗਿਆ ਸੀ, ਇੰਨਾ ਵਿੱਚ ਖੁੱਭ ਜਾਂਦਾ ਬੰਦਾ।
ਹੂੰ ਹਿਊਮਨ ਸਾਈਕੋਲੋਜੀ ਤੇ ਮਤਲਬ ਬਹੁਤ ਅਸਰ ਕਰਦੀ ਹੈ ਚੀਜ਼।
ਹਾਂ ਹਾਂ, ਬਹੁਤ ਅਸਰ ਕਰਦੀ ਹੈ।
ਜਿਹੜੀ ਤੁਹਾਡੀ ਫਿਲਮ ਆ ਰਹੀ ਆ ਹਾਂਜੀ ਕੌਣ, ਇਸ ਫਿਲਮ ਬਾਰੇ ਥੋੜ੍ਹਾ ਜਿਹਾ ਦੱਸੋ।
ਇਹ ਫਿਲਮ ਦੇ ਵਿੱਚ ਮੇਰਾ ਚਾਚੇ ਦਾ ਕਰੈਕਟਰ ਹੈ, ਕਾਮੇਡੀ ਕਰੈਕਟਰ ਹੈਗਾ, ਕੁਆਰਾ ਚਾਚਾ ਕੁਆਰਾ ਹੈ ਜੀ। ਅਤੇ ਉਹਦੇ ਵਿੱਚ ਤੇ ਥੋੜ੍ਹੀ ਬਹੁਤੀ ਉਹ ਜਿਸ ਤਰ੍ਹਾਂ ਹਾਸਾ ਠੱਠਾ ਚੱਲਦਾ ਅਤੇ ਅਸੀਂ ਇੱਕ ਗਲਤੀ ਨਾਲ ਕਿਸੇ ਦੇ ਫਲੈਟ 'ਚ ਵੜ ਜਾਂਦੇ ਹਾਂ, ਪਿੰਡ ਵਾਲੇ ਹੁੰਦੇ ਹਾਂ, ਉਹ ਫਲੈਟ ਦੇ ਵਿੱਚ ਲਾਸ਼ਾਂ ਹੁੰਦੀਆਂ ਨੇ, ਬਸ ਉਹ ਲਾਸ਼ਾਂ ਨਾਲ ਲਾਸ਼ੋ ਲਾਸ਼ੀ ਹੋਏ ਰਹਿੰਦੇ ਆ, ਇੱਧਰੋਂ ਉੱਧਰ ਕਦੇ ਕੋਈ ਆ ਗਿਆ ਬੈਲ ਖੜਕਾਤੀ, ਲਾਸ਼ ਇੱਧਰ ਖਿੱਚ ਕੇ ਲੈ ਗਏ। ਉਹ 'ਚ ਧੰਨ ਦੀਆਂ ਉਹ ਲਾਸ਼ਾਂ ਵਿਚਾਰੀਆਂ, ਇੰਨੇ ਅਸੀਂ ਇੰਨੇ ਔਖੇ ਹੋਏ, ਇੰਨੀਆਂ ਭਾਰੀ ਭਾਰੀ ਲਾਸ਼ਾਂ ਦੀਆਂ ਖਿੱਚਦੇ।
ਥੱਕ ਜਾਂਦੇ ਸੀ ਖਿੱਚਦੇ ਖਿੱਚਦੇ।
ਜਿਵੇਂ ਨਾ ਤੁਹਾਡੀਆਂ ਫਿਲਮਾਂ ਦੇ ਬਹੁਤ ਸਾਰੇ ਡਾਇਲੌਗਸ ਆ, ਤੁਸੀਂ ਮਲਟੀਪਲ ਵੋਇਸਿਸ ਵਿੱਚ ਵੀ ਮਤਲਬ ਤੁਸੀਂ ਪਰਫਾਰਮ ਕਰਦੇ ਆ, ਕੋਈ ਕਦੀ ਲੇਡੀਜ਼ ਦੀ ਆਵਾਜ਼, ਕਦੀ ਤੁਸੀਂ ਮਤਲਬ ਅਮਲੀ ਦੀ ਆਵਾਜ਼, ਤੁਸੀਂ ਕੁਝ ਪਰਫਾਰਮ ਕਰਕੇ ਦਿਖਾ ਸਕਦੇ? ਮਤਲਬ ਬਹੁਤ ਮੇਰੀ ਦਿਲੀ ਇੱਛਾ ਆ।
ਹੁਣ ਮੈਂ ਬੁੜੀ ਦਾ ਸੀ ਉਹਦੇ 'ਚ ਕਰੈਕਟਰ, ਮੈਂ ਸਾਰੇ ਕਰੈਕਟਰ ਕਰੇ ਨੇ। ਬੁੜੀ ਦਾ ਮੈਂ ਤੁਹਾਨੂੰ ਪਹਿਲਾਂ ਦੱਸਦਾ, ਇੱਕ ਵਾਰੀ ਨਾਟਕ ਲੈ ਕੇ ਵਗ ਗਿਆ ਉਧਰ ਕੈਨੇਡਾ 'ਚ, ਉਹਦਾ ਨਾਮ ਦੁਰਗੀ ਸੀ। ਤੇ ਦੂਸਰੀ ਵਾਰੀ ਮੈਂ ਲੈ ਕੇ ਮੈਂ ਉਹ ਕਰੈਕਟਰ ਕਰਿਆ ਨਹੀਂ, ਮੈਂ ਫਿਰ ਬੁੜੀਆਂ ਪਿੱਛੋਂ ਆਈਆਂ ਸਪੈਸ਼ਲੀ 15-20 ਬੁੜੀਆਂ, ਭਾਈ ਦੁਰਗੀ ਦਾ ਲੈ ਕੇ ਆਉਣੀ ਸੀ। ਵੀ ਹੁਣ ਮੈਂ ਕਿਹਾ ਬੇਬੇ ਮੈਂ ਹੀ ਦੁਰਗੀ ਸੀ, ਮੈਂ ਹੀ ਬਣਾਇਆ ਸੀ, ਹੁਣ ਇਹ 'ਚ ਮੈਂ ਬੁੜਾ ਬਣਿਆ ਹੋਇਆ। ਸੋ ਉਹ ਕਰੈਕਟਰ ਮੇਰਾ ਇੰਨਾ ਪਸੰਦ ਕਰ ਰਿਹਾ ਸੀ, ਉਹਦੇ 'ਚ ਡਾਇਲਾਗ ਆ, ਉਹ ਫੋਨ ਤੇ ਗੱਲ ਕਰਦੀ ਹੁੰਦੀ ਹੈ, ਹੈਲੋ ਕੌਣ ਬੋਲਦਾ ਮੂਹਰੋਂ? ਮੈਂ ਤੇਰੀ ਬੇਬੇ ਬੋਲਦੀ ਆ। ਹਾਂ ਬੂਮਾ ਮੱਚ ਗਈ, ਇਹ ਤਾਂ ਹਸਪਤਾਲ 'ਚ ਲੱਗ ਗਿਆ। ਉਹ ਇਸ ਤਰ੍ਹਾਂ ਦਾ ਕਰੈਕਟਰ ਸੀਗਾ, ਚੁਗਲੀਆਂ ਵਾਲਾ ਕਰੈਕਟਰ ਸੀ। ਜਿੰਨੀਆਂ ਵੀ ਚੁਗਲੀਆਂ ਹੁੰਦੀਆਂ ਨੇ, ਮੈਂ ਜਿੰਨੀਆਂ ਵੀ ਚੁਗਲੀਆਂ ਸੀ ਪਿੰਡ ਜਾ ਕੇ ਪੁੱਛਿਆ ਕਰਾਂ ਵੀ ਕੀ ਕੀ, ਉਹ ਮੈਂ ਇੰਨੀਆਂ ਪਾਤੀਆਂ ਫਿਲਮ ਦੇ ਵਿੱਚ, ਮੈਂ ਹੁਣ ਚੁਗਲੀਆਂ ਹੀ ਖਤਮ ਹੋ ਗਈਆਂ ਅੱਗੇ।
ਜਿਹੜੀ ਇਹ ਵੋਇਸ ਮੋਡੂਲੇਸ਼ਨ ਆ, ਇਹ ਤੁਹਾਨੂੰ ਕਿੰਨੇ ਸਮੇਂ ਤੱਕ ਤੁਹਾਨੂੰ ਇਸ ਚੀਜ਼ ਨੂੰ ਮਹਾਰਤ ਹਾਸਲ ਕਰਨ ਨੂੰ ਕਿੰਨਾ ਕੁ ਟਾਈਮ ਲੱਗ ਗਿਆ?
ਤਕਰੀਬਨ ਪ੍ਰੈਕਟਿਸ ਕਰੀ ਜਾਵਾਂਗੇ। ਜਿਵੇਂ ਮੈਂ ਹੁਣ ਹੈਲੋ ਹਾਂਜੀ ਕੌਣ ਬੋਲਦਾ, ਉਹ ਮੈਂ ਸਾਰਾ ਜਿਹੜੀ ਵੀ ਆਵਾਜ਼ ਮੈਂ ਇੱਕ ਫਿਲਮ ਆ ਰਹੀ ਆ ਸਤਰੰਗਾ, ਸੱਤ ਭਰਾਵਾਂ ਦਾ ਕਰੈਕਟਰ ਹੈ ਸਾਡਾ, ਸੱਤੇ ਅਲੱਗ-ਅਲੱਗ ਵਿਛੜ ਜਾਂਦੇ ਨੇ, ਕੋਈ ਮੁਸਲਮਾਨ ਹੈ, ਕੋਈ ਕੁਛ ਹੈ, ਕੋਈ ਕੁਛ ਹੈ, ਹੈ ਨਾ, ਅਲੱਗ-ਅਲੱਗ ਸਾਰਿਆਂ 'ਚ ਅਲੱਗ-ਅਲੱਗ ਮੇਰੀ ਭਾਸ਼ਾ ਹੈ, ਅਲੱਗ-ਅਲੱਗ ਅਲੱਗ-ਅਲੱਗ ਬੋਲਿਆ। ਜੇ ਉਹ ਇੱਕ 'ਚ ਗੁਰਚੇਤ ਰੱਖਿਆ ਬਸ, ਫਿਰ ਉਹ ਸੱਤ ਤਾਂ ਔਖੇ ਤੇ ਬੜੇ, ਯਾਨੀ ਕਿ ਵੀ 6 ਮੇਰੀਆਂ ਅਲੱਗ-ਅਲੱਗ ਸੀ।
ਜਿਹੜੀ ਵੋਇਸ ਮੋਡੂਲੇਸ਼ਨ ਆ, ਕਦੀ ਕਦੀ ਇੱਦਾਂ ਨਹੀਂ ਹੁੰਦਾ ਕਿ ਹਾਂ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਗੱਲ ਕਰਦੇ ਪਏ, ਤੁਹਾਡੇ ਕੋਲ ਕਿਤੇ ਵੋਇਸ ਮੋਡੂਲੇਸ਼ਨ ਇੱਦਾਂ ਦੀ ਨਿਕਲ ਆਈ ਕਿ ਹਾਂ ਤੁਹਾਨੂੰ ਲੱਗਦਾ ਕਿ ਹਾਂ ਆਹ ਕੀ ਮੈਂ ਕਰ ਦਿੱਤਾ?
ਨਹੀਂ, ਮੈਂ ਯਾਨੀ ਕਿ ਵੀ ਜਦੋਂ ਮੈਂ ਵੈਸੇ ਤਾਂ ਉਹ ਬਹੁਤ ਸੰਜੀਦਾ, ਜਿਵੇਂ ਹੁਣ ਆਮ ਲਾਈਫ ਦੇ ਵਿੱਚ, ਤੇ ਕਿਤੇ ਕਿਤੇ ਇੰਨਾ ਸੰਜੀਦਾ, ਕਿਤੇ ਕਿਤੇ ਯਾਨੀ ਕਿ ਵੀ ਚੌੜ ਬਹੁਤ ਕਰਦਾ। ਹੁਣ ਲੰਘਿਆ ਜਾਣਾ ਬੈਲ ਖੜਕਾ ਦੇਣੀ, ਕਹਿੰਦੇ ਜਿਹਦੇ 'ਚ ਬਚਪਨਾ ਹੋਵੇ ਨਾ ਉਹਦੇ 'ਤੇ ਕਦੇ ਬੁਢਾਪਾ ਨਹੀਂ ਆਉਂਦਾ ਹੁੰਦਾ। ਯਾਨੀ ਕਿ ਵੀ ਹੁਣ ਵੀ ਹਾਂ ਜਦੋਂ ਬੈਠਾ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੈ, ਪੜ੍ਹਦਾ ਮੈਂ ਬਹੁਤ ਹਾਂ, ਮੈਨੂੰ ਲੱਗਦਾ ਵੀ ਮੈਨੂੰ ਹੋਰ ਕਿਸੇ ਚੀਜ਼ ਦਾ ਨਸ਼ਾ ਨਹੀਂ, ਮੈਨੂੰ ਕਿਤਾਬਾਂ ਦਾ ਨਸ਼ਾ।
ਤੁਹਾਡੀ ਸਭ ਤੋਂ ਮਨਪਸੰਦੀਦਾ ਕਿਤਾਬ ਅੱਜ ਤੱਕ ਕਿਹੜੀ ਰਹੀ ਹੈ?
ਕਿਤਾਬਾਂ ਬਹੁਤ ਸਾਰੀਆਂ ਨੇ ਦੇਖੋ, ਮੈਂ ਤਾਂ ਨਾ ਪਰ ਉਸ ਟਾਈਮ ਪੜ੍ਹੀਆਂ ਨੇ, ਬੂਟਾ ਸਿੰਘ ਸ਼ਾਦ ਬਹੁਤ ਵਧੀਆ, ਨਾਨਕ ਸਿੰਘ, ਜਸਵੰਤ ਕਮਲ, ਹੋਰ ਬਹੁਤ ਸਾਰੇ ਰਾਈਟਰ, ਹਸਨ ਮੰਟੋ। ਬਟ ਜਿਹੜਾ ਥੋੜ੍ਹੀ ਸ਼ਾਰਟ ਜਿਵੇਂ ਜੇ ਅੱਜ ਕੱਲ੍ਹ ਜਿਵੇਂ ਰੀਲਾਂ ਦਾ ਜ਼ਮਾਨਾ ਆ ਗਿਆ, ਤਾਂ ਨਰਿੰਦਰ ਕਪੂਰ।
ਰੀਲਾਂ ਦੀ ਗੱਲ ਆਈ, ਜਿਵੇਂ ਹੁਣ ਹਰ ਅਦਾਕਾਰ ਆਪਣੇ ਆਪ ਨੂੰ ਦਿਖਾਏ ਰੱਖਣ ਲਈ ਰੀਲਾਂ ਦੇ ਮਤਲਬ ਸਹਾਰਾ ਲੈਂਦਾ, ਕਿ ਗੁਰਚੇਤ ਭਾਜੀ ਵੀ ਲੈਂਦੇ ਆ ਇਸ ਚੀਜ਼ ਦਾ ਸਹਾਰਾ?
ਹਾਂ, ਨਾ, ਮੈਂ ਕਹਿੰਦਾ ਕਦੇ ਮੈਂ ਰੀਲ ਨੂੰ ਜੇ ਪਾ ਦਵਾਂ, ਵਿਹਲੇ ਆ ਤਾਂ ਪਤਾ ਪਹਿਲੀ ਗੱਲ, ਫਿਰ ਉਹ ਤੋਂ ਬਾਅਦ ਜੇ ਵਿਹਲੇ ਹੁੰਦੇ ਆ ਉਦੋਂ ਮਾੜਾ ਮੋਟਾ ਪਾ ਦਿੰਦੇ ਆ, ਨਹੀਂ ਨਹੀਂ ਕਦੇ ਵੀ। ਮੈਂ ਤੁਹਾਨੂੰ ਸੱਚੀ ਦੱਸਾਂ ਵੀ ਮੈਂ ਆਪਦੇ ਆਪ ਨੂੰ ਨਾ ਜ਼ਿਆਦਾ ਬਾਹਲਾ ਉੱਚੇ ਚੱਕਿਆ ਵੀ ਮੈਂ ਗਿਰ ਜਾਵਾਂ, ਮੈਂ ਆਪਦੇ ਆਪ ਨੂੰ ਉੱਥੇ ਰੱਖਿਆ ਹੋਇਆ। ਮੇਰੀ ਪੜ੍ਹੀ ਲਿਖੀ ਵੀ ਆਡੀਅੰਸ ਹੈ, ਮੇਰੀ ਅਨਪੜ੍ਹ ਵੀ ਆਡੀਅੰਸ ਹੈ। ਮੈਂ ਕਹਿੰਦਾ ਵੀ ਸਿਨੇਮੇ 'ਚ ਜਾਣ ਦਾ ਕਿਸੇ ਕੋਲ ਵਕਤ ਨਹੀਂ ਹੈਗਾ। ਸ਼ਾਇਦ ਤੁਸੀਂ ਵੀ ਕਿੰਨੇ ਕੁ ਜਾਂਦੇ ਹੋ, ਮੈਂ ਕਿੰਨਾ ਕੁ ਜਾਂਦਾ।
ਬਟ ਅਸੀਂ ਲੋਕਾਂ ਦੇ ਘਰਾਂ ਘਰਾਂ 'ਚ, ਮੋਬਾਈਲਾਂ 'ਤੇ ਘਰਾਂ ਘਰਾਂ 'ਚ, ਕੋਈ ਇਹੋ ਜਿਹਾ ਮੋਬਾਈਲ ਨਹੀਂ ਜਿਹਦੇ 'ਚ ਅਸੀਂ ਨਾ ਹੋਈਏ। ਹਰੇਕ ਸਾਨੂੰ ਸਰਚ ਕਰਦਾ। ਸਭ ਤੋਂ ਵੱਧ ਮੈਂ YouTube 'ਤੇ ਪਤਾ ਲੱਗ ਜਾਂਦਾ ਲੋਕ ਵੀ ਇੱਕ ਦਿਹਾੜੀ ਦੇ ਵਿੱਚ ਕਿੰਨੇ ਕਿੰਨੇ ਸਰਚ ਮਾਰਦੇ ਨੇ।
ਤੁਹਾਡੀ ਬਹੁਤ ਫੇਮਸ ਹੋਈ ਹੈ ਇੱਕ ਫਿਲਮ ਫੈਮਿਲੀ 420।
ਹਾਂ,
ਉਹ ਤੁਹਾਨੂੰ ਉਸ ਚੀਜ਼ ਨੇ ਨਾ ਬਹੁਤ ਜ਼ਿਆਦਾ ਸ਼ੋਹਰਤ ਦਿੱਤੀ, ਤੁਹਾਨੂੰ ਇੱਕ ਨਾਮ ਬਹੁਤ ਵੱਡਾ ਦਿੱਤਾ।
ਉਹ ਮੈਨੂੰ ਨਾ ਐਕਚੁਅਲੀ ਮੈਂ ਫੌਜੀ ਦੀ ਫੈਮਿਲੀ ਪਹਿਲੀ 'ਚ ਬਣਾਈ ਸੀ, ਬੜੀ ਹਿੱਟ ਹੋਈ ਸੀ।
ਹੂੰ
ਜਿਹੜੇ ਉਹਦੇ ਸਾਰੇ ਮੈਂ ਹਾਲੇ ਵੀ ਹੁਣ ਪਾਰਟ 2 ਬਣਾਉਣਾ ਫੌਜੀ ਦੀ ਫੈਮਿਲੀ ਦਾ, ਉਹ ਜਰਨੈਲ ਘੁਮਾਣ ਨੇ ਬਣਾਤੀ ਪਹਿਲੀ ਚੱਕ ਕੇ, ਉਦੋਂ ਬੜਾ ਦੌਰ ਜਿਹਾ ਸ਼ੁਰੂ ਹੋਇਆ ਸੀ।
ਹੂੰ ਹੂੰ ਹੂੰ
ਅਤੇ ਇੱਕ ਜਿਹੜੇ ਮੇਰੇ ਕਲਾਕਾਰ ਤੇ ਉਹ ਕਿਸੇ ਕੰਪਨੀ ਨੇ ਬੌਂਡ ਕਰ ਲਏ ਵਿਚਾਰੇ, 2-2 ਹਜ਼ਾਰ ਦੇ ਕੇ ਵਿਚਾਰੇ। ਚਲੋ ਫਿਰ ਮੈਂ ਫੈਮਿਲੀ 420 ਨਾਂ ਰੱਖਿਆ ਉਸਦਾ, ਚੇਂਜ ਕਰਿਆ, ਸਾਰਿਆਂ ਦੇ ਕਰੈਕਟਰਾਂ 'ਤੇ ਜ਼ੋਰ ਦਿੱਤਾ, ਪਹਿਲੇ ਬੁੜੇ ਦੇ ਕਰੈਕਟਰ 'ਤੇ, ਬੱਚਿਆਂ ਦੇ ਕਰੈਕਟਰਾਂ 'ਤੇ, ਹਰ ਕਰੈਕਟਰ 'ਤੇ ਮੈਂ ਜ਼ੋਰ ਦਿੱਤਾ, ਸੌਂਗਾਂ ਦੇ ਉੱਤੇ ਬਹੁਤ ਜ਼ੋਰ ਦਿੱਤਾ। ਉਹ ਪਹਿਲੀ ਫਿਲਮ ਸੀਗੀ ਜਿਹਨੇ ਮੇਰੇ ਟੈਗ ਲਾਤਾ ਗੁਰਚੇਤ ਚਿੱਤਰਕਾਰ ਫੈਮਿਲੀ 420 ਵਾਲਾ।
ਹੂੰ।
ਪਾਕਿਸਤਾਨ ਦੇ ਵਿੱਚ ਜਾਂਦੇ ਹਾਂ, ਪਾਕਿਸਤਾਨ ਦੇ ਵਿੱਚ ਵੀ 420 ਵਾਲਾ, ਫੈਮਿਲੀ 420 ਵਾਲਾ, ਯਾਨੀ ਕਿ ਉੱਧਰ ਇੰਨੀ ਚੱਲੀ ਸੀ ਉਹ ਡੁਪਲੀਕੇਟ, ਉੱਧਰ ਤਾਂ ਸਾਰੀਆਂ ਡੁਪਲੀਕੇਟ ਹੀ ਚੱਲਦੀਆਂ ਨੇ। ਵੀ ਉਹ ਮੈਨੂੰ ਲੱਗਦਾ ਵੀ ਉਹ ਜਿਹੜੇ ਦੁਕਾਨਦਾਰ ਸੀ, ਜਦੋਂ ਅਸੀਂ ਗਏ ਸੀਗੇ, ਦੱਸਦੇ ਸੀਗੇ 2005 'ਚ, ਕਹਿੰਦੇ ਵੀ ਅੱਜ ਤੱਕ ਕਹਿੰਦੇ ਇਹਦਾ ਕੋਈ ਰਿਕਾਰਡ ਨਹੀਂ ਤੋੜ ਸਕਿਆ ਡੁਪਲੀਕੇਟ ਦਾ।
ਮਤਲਬ ਹਰੇਕ ਅਦਾਕਾਰ ਦੀ ਜ਼ਿੰਦਗੀ 'ਚ ਇੱਕ ਮਤਲਬ ਦੌਰ ਆਉਂਦਾ ਆ ਜਦੋਂ ਇੱਕ ਫਿਲਮ ਦਾ ਮਤਲਬ ਟੈਗ ਜਾਂ ਇੱਕ
ਹਾਂ, ਉਹ ਮਿਹਨਤ ਸੀ, ਉਹ ਇੱਕ ਤਾਂ ਮਿਹਨਤ ਦੇਖੋ, ਜਿਵੇਂ ਉਹਨਾਂ ਨੇ ਮੇਰੇ ਕਲਾਕਾਰ ਬੌਂਡ ਕਰ ਲਏ, ਫਿਰ ਮੈਂ ਦੂਸਰਿਆਂ ਦੇ ਕਰੈਕਟਰਾਂ 'ਤੇ ਜ਼ੋਰ ਦਿੱਤਾ, ਫਿਰ ਲਿਖਣ 'ਤੇ ਜ਼ੋਰ ਦਿੱਤਾ।
ਹੂੰ ਹੂੰ
ਉਹਨਾਂ ਕਰਕੇ ਜਦੋਂ ਮਿਹਨਤ ਕਰੋਗੇ ਨਾ ਤੁਸੀਂ, ਉਹਨੇ ਆਪਣੇ ਆਪ ਹਿੱਟ ਹੋਣਾ। ਉਸ ਤੋਂ ਬਾਅਦ ਮੈਂ ਫਿਰ ਉਸੇ ਹਿਸਾਬ ਦੀ ਮਿਹਨਤ ਕਰਦਾ ਗਿਆ, ਪਰ ਮੇਰੇ ਟੈਗ ਉਹ ਲੱਗ ਗਿਆ, ਫਿਰ 21 ਆਈ, 22, 23, 41 ਤੱਕ ਆ ਗਈਆਂ, 42 ਹੁਣ ਸ਼ੁਰੂ ਕਰਨੀ।
ਮਤਲਬ ਜਿਹੜੇ ਇਹਦੀ 21, 22, 23, 41 ਤੱਕ ਮਤਲਬ।
ਹਾਂ, ਕੁਛ ਸ਼ਮਾਰੋ 'ਚ ਤੀਆਂ ਅਤੇ 34 ਤੋਂ ਬਾਅਦ ਉਹ ਸਾਰੀਆਂ ਸਾਡੇ ਚੈਨਲ 'ਤੇ ਨਹੀਂ ਗਈਆਂ। ਉਹ ਸ਼ਮਾਰੋ ਵਾਲੇ ਮੰਗਦੇ ਸੀ, ਮੈਂ ਕਿਹਾ ਰਹਿਣ ਦਿਓ, ਤੁਸੀਂ ਇੰਨਾ ਕਮਾ ਲਿਆ ਤੁਸੀਂ ਇਹਨਾਂ ਤੋਂ। ਉਹ ਆਪ ਦੱਸਦੇ ਵੀ ਇਹਨਾਂ ਤਾਂ ਸੀਡੀਆਂ ਤੋਂ ਕਮਾਇਆ, ਦੇਖ ਲਓ ਉਹਨਾਂ ਨੇ।
ਹੂੰ
ਉਦੋਂ ਸੀਡੀਆਂ ਬੜੀਆਂ ਵਿਕਦੀਆਂ ਹੁੰਦੀਆਂ ਤੀਆਂ ਤਵੇ।
ਹੂੰ ਹੂੰ ਹੂੰ
ਅਤੇ ਫਿਰ ਉਹ ਤੋਂ ਬਾਅਦ ਉਹਨਾਂ ਨੇ ਆਹ YouTube ਦੇ ਉੱਤੇ 40-40 ਮਿਲੀਅਨ ਹੋਈਆਂ ਪਈਆਂ ਨੇ।
ਬਹੁਤ ਵੱਡੀ ਗੱਲ ਆ।
ਹਾਂ
ਤੁਹਾਡੀ ਕਮੇਡੀ ਨਾ ਇੱਕ ਦਸ਼ਕ ਤੋਂ ਚੱਲਦੀ ਆ ਰਹੀ ਆ, ਜਿਸ ਚੀਜ਼ ਨੂੰ ਅਸੀਂ ਵੀ ਬਹੁਤ ਟਾਈਮ ਤੋਂ ਦੇਖਦੇ ਰਹੇ, ਮਤਲਬ 10-12 ਸਾਲ ਦੀ ਏਜ ਤੋਂ ਮੈਂ ਦੇਖਦਾ ਆ ਰਿਹਾ, ਤੇ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਬਰਕਰਾਰ ਇੱਦਾਂ ਹੀ ਰਹਿਣੀਆਂ ਆ।
ਹਾਂ, ਮੈਂ ਕਹਿੰਦਾ ਜਦ ਤੱਕ ਜੀਵਾਂਗੇ ਅਸੀਂ ਚਾਹੇ ਫੀਚਰ ਫਿਲਮਾਂ ਕਰਦੇ ਹਾਂ, ਵੱਡੀਆਂ ਵੱਡਿਆਂ ਕਰਦੇ ਹਾਂ ਕੰਮ, ਪਰ ਜਿਨ੍ਹਾਂ ਨੇ ਸਾਨੂੰ ਪਹਿਚਾਣ ਦਿੱਤੀ ਹੈ, ਅਸੀਂ ਉਹਦੀ ਸੀਰੀਜ਼ ਨਹੀਂ ਬੰਦ ਕਰਦੇ।
ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮੁਲਾਕਾਤ ਕਰਕੇ।
Thank you.
ਤੁਹਾਡੀਆਂ ਉੱਦਾਂ ਤੁਹਾਡਾ ਕਰੈਕਟਰ ਹਮੇਸ਼ਾ ਕਮੇਡੀ ਦੇ ਵਿੱਚ ਦੇਖਿਆ, ਪਰ ਤੁਹਾਨੂੰ ਅੱਜ ਬਹੁਤ ਸੀਰੀਅਸ ਤੇ ਮਤਲਬ ਨਿੱਘੀਆਂ ਗੱਲਾਂ ਕਰਦੇ ਪਹਿਲੀ ਵਾਰੀ ਦੇਖਿਆ, ਤਾਂ ਉਹ ਬਹੁਤ ਹੀ ਲੋਕਾਂ ਨੂੰ ਚੰਗੀਆਂ ਲੱਗਣੀਆਂ।
ਹਾਂਜੀ,
ਤੇ ਮੈਂ ਇਹੀ ਦੁਆ ਕਰਦਾ ਕਿ ਤੁਹਾਡੀ ਇਹ ਫਿਲਮ ਬਹੁਤ ਹੀ ਸਕਸੈਸਫੁਲ ਰਹੇ ਤੇ ਬਹੁਤ ਹੀ ਇਹ ਮਹਾਰਤ ਹੋਰ ਹਾਸਲ ਕਰੇ, ਤੇ ਮੈਂ ਇਹੀ ਮੇਰੀ ਦੁਆ ਆ।
thank you ਜੀ। ਮੇਰੀ ਬੇਨਤੀ ਹੈ ਜੀ, ਚੌਪਾਲ ਦੇ ਉੱਤੇ ਸਾਡੀ 7 ਅਗਸਤ ਨੂੰ ਫਿਲਮ ਆ ਰਹੀ ਹੈ ਹਾਂਜੀ ਕੌਣ, ਅਤੇ ਚੌਪਾਲ ਦੀ ਐਪ ਹੈ ਜਿਹੜੀ, ਉਹਨੂੰ ਡਾਊਨਲੋਡ ਕਰਕੇ ਉਹ ਜ਼ਰੂਰ ਦੇਖਿਓ, ਬਹੁਤ ਹੀ ਕਮੇਡੀ ਮੂਵੀ ਹੈ। Thank you, thank you ਜੀ।
ਬਹੁਤ ਸ਼ੁਕਰੀਆ ਭਾਈ, ਧੰਨਵਾਦ ਜੀ।